ਇਹਨਾਂ ਨੇ ਲక్ష్ਮੀਕਾਂਤ ਚਾਵਲਾ ਦਾ ਜਿਹੜਾ ਅਰੁਣ ਖੰਨਾ ਨੇ ਜਿਹੜੀ ਮਸਜਿਦ ਤੋੜੀ ਹੈ, ਇਹਨਾਂ ਨੂੰ ਕਈ ਬਿਸਤਰਾ ਆਪਣੇ ਚੁੱਕ ਲੈਣ, ਤਾਂ ਅਸੀਂ ਮਤਲਬ ਕਿ ਇਹਨਾਂ ਨੂੰ ਉਹ ਕਰਨਾ ਜੀ। ਇਹਦੇ 'ਤੇ ਹੁਣ ਜਿਹੜਾ ਮੰਦਰ ਦਾ ਫੋਨ ਹੈਗਾ, ਇਹਦੇ 'ਤੇ ਆਇਆ ਸਰ। ਸਰ ਆਪਣਾ ਰੂਟੀਨ ਨਾਲ ਫੋਨ ਚੁੱਕਿਆ।
ਹਾਂਜੀ।
ਮੈਂ ਬੋਲਿਆ, ਉਹਨੇ ਫੋਨ ਚੁੱਕਿਆ, ਮੈਂ ਕਿਹਾ ਜੈ ਸ਼੍ਰੀ ਰਾਮ ਜੀ, ਕੌਣ ਬੋਲ ਰਿਹਾ ਤੂੰ? ਮੈਂ ਕਿਹਾ ਰਾਮ ਜੀ ਪਾਠਕ ਬੋਲ ਰਿਹਾ ਸਰ। ਇਹ ਇਹਨਾਂ ਨੇ ਲక్ష్ਮੀਕਾਂਤ ਚਾਵਲਾ ਦਾ ਜਿਹੜਾ ਅਰੁਣ ਖੰਨਾ ਨੇ ਜਿਹੜੀ ਮਸਜਿਦ ਤੋੜੀ ਹੈ, ਇਹਨਾਂ ਨੂੰ ਕਈ ਬਿਸਤਰਾ ਆਪਣੇ ਚੁੱਕ ਲੈਣ, ਤਾਂ ਅਸੀਂ ਮਤਲਬ ਕਿ ਇਹਨਾਂ ਨੂੰ ਉਹ ਕਰਨਾ ਜੀ।
ਕਿੰਨੇ ਵਜੇ ਫੋਨ ਆਇਆ ਸੀ?
ਇਹ 8:44 ਤੇ, ਫਿਰ ਦੁਬਾਰਾ ਕੋਲ ਆਈ 9:01 ਤੇ।
ਇਹ ਮੋਬਾਈਲ ਕਿਸੇ ਤੇ ਆਇਆ ਤੇ ਕਿ ਲੈਂਡਲਾਈਨ ਤੇ?
ਕੀ ਆਇਆ, ਕੀ ਕਿਹਾ ਉਹਨਾਂ ਨੇ?
ਇਹ ਮੈਨੂੰ ਨਹੀਂ ਪਤਾ, ਇਹਦੇ 'ਚ ਹੁਣ ਜਿਹੜਾ ਮੰਦਰ ਦਾ ਫੋਨ ਹੈਗਾ, ਇਹਦੇ 'ਚ ਆਇਆ ਸਰ।
ਇਹ ਕੀ ਤੁਹਾਡੀ ਗੱਲ ਕੀ ਹੋਈ, ਕੀ ਅੱਗੇ ਜਵਾਬ ਹੈਗਾ ਸੀ ਤੁਹਾਡਾ, ਕੀ ਸੀ ਕਹਿਣਾ ਅੱਗੇ?
ਮੇਰਾ ਜਵਾਬ ਤਾਂ ਇਹ ਹੈਗਾ ਜੀ, ਮੈਂ ਤਾਂ ਰੋਜ਼ ਰੂਟੀਨ ਨਾਲ ਕਿਸੇ ਦਾ ਸੰਦੇਸ਼ ਆਉਂਦਾ, ਉਹ ਸੁਣਨ ਵਾਸਤੇ ਮੈਂ ਬੈਠਾ ਹੁੰਦਾ ਇੱਥੇ।
ਤੇ ਕੀ ਮੈਸੇਜ ਸੀ ਉਹਨਾਂ ਦਾ?
ਮੈਸੇਜ ਇਹੀ ਉਹਨਾਂ ਨੇ ਕਿਹਾ ਕਿ ਲక్ష్ਮੀਕਾਂਤ ਚਾਵਲਾ ਤਾਂ ਉਹਨੂੰ ਅਰੁਣ ਖੰਨੇ ਨੂੰ ਕਹਿ ਦੇਈਂ ਕਿ ਜਿਹੜਾ ਮੰਦਿਰ ਦਾ ਜਿਹੜਾ ਇਹਨਾਂ ਨੇ ਜਾ ਕੇ ਮਸਜਿਦ ਤੋੜੀ ਹੈ, ਅਸੀਂ ਇਹਨਾਂ ਨੂੰ ਕਹਿ ਦਿਓ ਬਿਸਤਰੇ ਆਪਣੇ ਚੁੱਕ ਲੈਣ।
ਅੱਛਾ, ਕਿੱਥੋਂ ਚੁੱਕ ਲੈਣ ਬਿਸਤਰੇ?
ਹਾਂ, ਇੱਥੋਂ ਹੀ ਚੁੱਕਿਆ, ਹੋਰ ਕਿੱਥੋਂ ਕਹਿਣਾ ਉਹਨੇ।
ਤੁਸੀਂ ਦੁਰਗਿਆਣਾ ਮੰਦਿਰ ਚੋਂ?
ਹਾਂਜੀ, ਬਾਕੀ ਰਿਕਾਰਡਿੰਗ ਤੁਸੀਂ ਕੱਢੋਗੇ ਨਾ ਇੱਥੇ ਦਾ ਮੰਦਰ ਦੇ ਮੋਬਾਈਲ ਦਾ।
ਇਹ ਪਹਿਲਾਂ ਵੀ ਕਾਲ ਆਈ ਸੀ ਜਾਂ ਇੱਕ ਵਾਰੀ ਕਾਲ ਆਈ?
ਇਹ ਅੱਜ ਹੀ ਆਈ ਸੀ। ਅੱਜ ਦਾ ਮੈਂ ਜਿਹੜਾ ਹੈਗਾ ਮੈਂ 8:44 9:01 ਰਿਕਾਰਡਿੰਗ ਨਿਕਲੇਗੀ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਸਰ।
ਸਮਾਂ ਕਿੰਨੇ ਵਜੇ ਦਾ ਸੀ? ਤੇ ਕਿੰਨਾ ਚਿਰ ਤੁਹਾਡੀ ਗੱਲ ਹੋਈ ਉਹਦੇ ਨਾਲ? ਕਿੰਨੇ ਚਿਰ ਗੱਲ ਹੋਈ? ਇਹ ਦੋ ਵਾਰੀ ਕਾਲ ਆਈ ਜੀ।
ਦੋ ਵਾਰ ਕੋਲ ਆਈ ਸਰ।
ਤੇ ਫਿਰ ਤੁਸੀਂ ਕਿਸੇ ਨੂੰ ਗੱਲ ਕੀਤੀ ਅੱਗੇ?
ਮੈਂ ਆਪਣੇ ਸੁਪਰਡੈਂਟ ਨੂੰ ਕਿਹਾ, ਹਮਾਰੇ ਸੁਪਰਡੈਂਟ ਦਾ ਨਾਮ ਹੈ ਪਿੰਕ ਰਾਜ ਜੀ। ਫਿਰ ਉਹਨਾਂ ਨੇ ਅੱਗੇ ਕਿਸੇ ਨਾਲ ਜਿਹਦੇ ਨਾਲ ਵੀ ਗੱਲ ਕੀਤੀ ਹੋਏ ਉਹਨੇ ਕਰਨੀ ਹੈ, ਮੈਂ ਨਹੀਂ ਕੀਤੀ, ਉਹਨੇ ਕੀਤੀ ਅੱਗੇ।
ਠੀਕ। ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਦੁਰਗਿਆਣਾ ਕਮੇਟੀ?
ਮੈਨੂੰ 35 ਸਾਲ ਤੋਂ ਵੀ ਜ਼ਿਆਦਾ ਹੋ ਗਿਆ ਜੀ ਸਰ।
ਇਹ ਪਹਿਲੀ ਵਾਰੀ ਦੀ ਬਾਤ?
ਹਾਂਜੀ, ਪਹਿਲੀ ਵਾਰੀ ਇਹੋ ਜਿਹਾ ਫੋਨ ਆਇਆ ਸਰ।
ਸਾਨੂੰ ਅਸੀਂ ਪਤਾ ਕਰ ਰਹੇ ਹਾਂ ਉਹਨਾਂ ਕੋਲ ਕੀ ਗੱਲ ਹੈ।
ਹਾਂ ਹਾਂ
ਦੱਸ ਰਹੇ ਕੋਈ ਫੋਨ ਆਇਆ, ਚੈੱਕ ਕਰ ਰਹੇ ਹਾਂ ਕੀ ਗੱਲ ਹੈ।
ਆਇਆ ਸੀ।
ਹਾਂਜੀ, ਨਹੀਂ,
ਉਹਨਾਂ ਵੱਲੋਂ
ਠੀਕ ਹੈ। ਸ਼ੈਤਾਨੀ ਅਨਸਰ ਹੀ ਲੱਗਦਾ ਤੁਹਾਨੂੰ ਕੋਈ?
ਕੋਈ ਖਤਰੇ ਨਹੀਂ, ਕੋਈ ਖਤਰੇ ਦੀ ਗੱਲ ਨਹੀਂ, ਕੋਈ ਨਹੀਂ, ਅਸੀਂ ਬਿਲਕੁਲ ਰੈਡੀ ਹਾਂ।
ਲੱਗਦਾ ਕੋਈ ਸ਼ੈਤਾਨੀ ਅਨਸਰ ਹੀ ਹੈ ਬਸ? ਹੂੰ ਜੀ ਜੀ ਜੀ
ਫੋਰਸ ਸਾਡੀ ਲੱਗੀ ਹੋਈ ਆ ਆਲਰੇਡੀ।
ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ
ਕਮਿਸ਼ਨਰ ਸਾਹਿਬ ਵੱਲੋਂ ਸਾਨੂੰ, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਐਕਸਟਰਾ ਫੋਰਸ ਮਿਲੀ ਆ, ਉਹ ਸਾਰੇ ਅਸੀਂ ਕਰ ਰਹੇ ਹਾਂ।
ਹੂੰ।
ਉਹ ਵੀ ਆਈ ਸੀ ਜੀ, ਉਹ ਵੀ ਦੇਖ ਰਹੇ ਸੀ, ਉਹ ਸਾਡੇ ਸਾਈਬਰ ਸੈੱਲ ਦੇਖ ਰਹੇ ਹਾਂ, ਉਹ ਚੱਲ ਰਹੀ ਜੀ।
ਉਹਦੇ ਬਾਰੇ ਵੀ ਜਾਂਚ ਕਿੱਥੋਂ ਤੱਕ ਪਹੁੰਚੀ ਉਹ ਜਾਂਚ?
ਅਸੀਂ ਸਾਰੇ ਸਾਡੇ ਫੋਰਸ ਲੱਗੀ ਹੈ ਜੀ, ਅਸੀਂ ਰੈਡੀ, ਅਸੀਂ ਐਂਟੀ ਸੈਬੋਟੇਜ ਚੈੱਕ ਚੱਲ ਰਿਹਾ ਜੀ ਲਗਾਤਾਰ ਹੀ।
ਕਿਉਂਕਿ 26 ਜਨਵਰੀ ਦਾ ਦਿਹਾੜਾ ਵੀ ਆ ਰਿਹਾ ਤੇ ਨਾਲ ਉਹਦੇ ਲੈ ਕੇ ਲੱਗਦਾ ਨਹੀਂ ਧਾਰਮਿਕ ਆੜ ਦੇ ਵਿੱਚ ਕੋਈ ਖਿਲਵਾੜ ਕੀਤਾ ਜਾ ਰਿਹਾ?
ਬਿਲਕੁਲ ਬਿਲਕੁਲ ਜੀ, ਉਹਦੇ ਸੰਬੰਧ 'ਚ ਹੀ ਸਾਰਾ ਚੱਲ ਰਿਹਾ ਜੀ। ਨਹੀਂ, ਕੋਈ ਗੱਲ ਨਹੀਂ, ਕੋਈ ਐਸੀ ਗੱਲ ਨਹੀਂ ਹੈ, ਬਿਲਕੁਲ ਸਤਰਕ ਹਾਂ ਅਸੀਂ, ਸਾਡੀ ਪੂਰੀ ਤਿਆਰੀ ਆ, ਫੋਰਸ ਲੱਗੀ ਹੋਈ ਆ, ਠੀਕ ਹੈ ਜੀ। ਐਂਟੀ ਸੈਬੋਟੇਜ ਚੈੱਕ ਵੀ ਚੱਲ ਰਿਹਾ ਵਾ, ਲਗਾਤਾਰ ਚੱਲ ਰਿਹਾ ਪਿਛਲੇ ਦਿਨਾਂ ਤੋਂ, ਅਤੇ ਕੋਈ ਐਸੀ ਘਬਰਾਉਣ ਵਾਲੀ ਗੱਲ।
ਪਬਲਿਕ।